ਥੋੜ੍ਹੇ ਦਿਨ ਪਹਿਲਾਂ ਹੀ ਮੁੰਬਈ ਨਾਸਿਕ ਹਾਈਵੇ ਦੇ ਕੋਲ ਸਮਰਿੱਧੀ ਐਕਸਪ੍ਰੈਸ ਵੇ ਹੈਗਾ, ਉੱਥੇ ਇੱਕ Punjabi Khalsa Dhaba ਹੈਗਾ ਹੈ। ਉੱਥੇ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਮਤਲਬ ਕਿ ਸਰਦਾਰ ਬੰਦਾ ਹੈ ਜਿਹੜਾ ਕਿ ਮਤਲਬ ਕਿ ਨਰਿੰਦਰ ਤੋਮਰ ਨਾਂ ਦੇ ਬੰਦੇ ਦੇ ਚਪੇੜ ਮਾਰ ਦਿੰਦਾ ਹੈ। ਉਹ ਕਿਉਂਕਿ ਉਹ ਵੀਡੀਓ ਬਣਾ ਰਿਹਾ ਹੁੰਦਾ, ਉਹਦੇ 'ਚ ਉਹ ਦੱਸ ਰਿਹਾ ਸੀ ਕਿ ਭਾਵੇਂ ਹਾਫ ਰੋਟੀ ਲਓ, ਭਾਵੇਂ ਚਾਰ ਰੋਟੀ ਲਓ, 180 ਰੁਪਏ ਲੱਗਦੇ ਆ, ਜੋ ਵੀ ਲੱਗਦਾ ਰੇਟ ਦੱਸ ਰਿਹਾ ਸੀ। ਪਹਿਲੇ ਤੇ ਜਦੋਂ ਉਹ ਵੀਡੀਓ ਬਣਾ ਰਿਹਾ ਸੀ, ਸਰਦਾਰ ਅੰਕਲ ਜਿਹੜਾ ਹੈ ਉਹ ਥੰਬਸ ਅਪ ਦਿਖਾ ਰਿਹਾ ਸੀ ਤੇ ਉਹਦੇ ਵਿੱਚ ਉਹ ਮਤਲਬ ਐਪਰੀਸ਼ੀਏਟ ਕਰ ਰਿਹਾ ਸੀ ਜੋ ਵੀ ਵੀਡੀਓ ਬਣਾ ਰਿਹਾ ਸੀ, ਉਹਨੂੰ ਕੋਈ ਮਤਲਬ ਦਿੱਕਤ ਨਹੀਂ ਹੈਗੀ ਸੀ। ਪਰ ਲੇਟਰ ਔਨ ਉਹਨੇ ਅਚਾਨਕ ਹੀ ਚਪੇੜ ਮਾਰਤੀ ਸੀ। ਅਸਲ ਦੇ ਵਿੱਚ ਬਾਅਦ ਦੇ ਵਿੱਚ ਉਹਨੇ ਕਲੈਰੀਫਿਕੇਸ਼ਨ ਦਿੱਤੀ ਕਿ ਮੈਂ ਚਪੇੜ ਤਾਂ ਮਾਰੀ ਸੀ ਕਿ ਬਈ ਮੇਰੀ ਕੁੜੀ ਵਿੱਚ ਆ ਗਈ ਸੀ ਕੈਮਰੇ ਦੇ ਵਿੱਚ, ਉਹਨੂੰ ਰਿਅਲਾਈਜ਼ ਹੋਇਆ ਸੀ। ਤੇ ਹੋ ਵੀ ਸਕਦਾ, ਸੱਚ ਵੀ ਹੋ ਸਕਦਾ, ਕਿਉਂਕਿ ਉਹਨੂੰ ਬਾਅਦ ਚ ਰਿਅਲਾਈਜ਼ ਹੋਇਆ ਕਿ ਮੇਰੀ ਕੁੜੀ ਦੀ ਵੀਡੀਓ ਵੀ ਆ ਰਹੀ ਹੈ ਤੇ ਕੋਈ ਲੋਕ ਵੇਖਣਗੇ, ਤੇ ਹੁੰਦਾ ਹੀ ਹਰ ਕਿਸੇ ਨੂੰ ਹੁੰਦਾ ਹੀ ਹੈ। ਹੁਣ ਕਈ ਕਹਿ ਰਹੇ ਕਿ ਬਈ ਇਹ ਬਿਲਕੁਲ ਸਹੀ ਕੀਤਾ ਤੇ ਕਈ ਕਹਿ ਰਹੇ ਬਈ ਬਹੁਤ ਗਲਤ ਕੀਤਾ। ਹੁਣ ਇੱਥੇ ਸਰਦਾਰ ਅੰਕਲ ਦੀ ਗੱਲ ਵੀ ਸਹੀ ਹੈਗੀ ਹੈ ਕਿ ਕੁੜੀ ਦੀ ਵੀਡੀਓ ਨਹੀਂ ਆਣੀ ਚਾਹੀਦੀ, ਕਿ ਕੋਈ ਬੰਦਾ ਕੋਈ ਵੀ ਮਤਲਬ ਗਲਤ ਕਮੈਂਟ ਕਰ ਸਕਦਾ ਕੁਝ ਵੀ। ਪਰ ਇਹਨੂੰ ਥੋੜਾ ਆਪਾਂ ਰਿਵਰਸ ਕਰ ਦਈਏ, ਜੇ ਇੱਥੇ ਸਰਦਾਰ ਬੰਦਾ ਹੁੰਦਾ, ਵੀਡੀਓ ਬਣਾਉਂਦਾ ਹੁੰਦਾ, ਤੇ ਜੇ ਹਿੰਦੂ ਬੰਦਾ ਉਹਦੇ ਚਪੇੜ ਮਾਰ ਦਿੰਦਾ, ਤੇ ਕੀ ਇਹ ਕੰਟਰੋਵਰਸ਼ੀਅਲ ਨਹੀਂ ਸੀ ਹੋ ਜਾਣਾ? ਤੇ ਇਹੀ ਚੀਜ਼ ਜਿਹੜੀ ਆ ਬਾਰ-ਬਾਰ ਪੰਜਾਬ ਦੇ ਵਿੱਚ ਵੀ, ਕਈ ਹਿੰਦੁਸਤਾਨ ਦੇ ਕਈ ਇਲਾਕਿਆਂ ਦੇ ਵਿੱਚ ਹੁੰਦੀ ਹੈ, ਜਿੱਥੇ ਕਿ ਸਿੱਖ ਹਿੰਦੂਆਂ ਦੇ ਨੋਰਮਲ ਝਗੜੇ ਨੂੰ ਵੀ ਇਸ਼ੂ ਬਣਾ ਕੇ ਇਹਨੂੰ ਮਤਲਬ ਵਿਕਟਿਮ ਕਾਰਡ ਖੇਡਿਆ ਜਾਂਦਾ ਵਾ, ਤੇ ਉਸ ਤੋਂ ਬਾਅਦ ਜਿਹੜਾ ਵਾ ਇੱਕ ਮਤਲਬ ਹਿੰਦੂ ਸਮੁਦਾਇ ਦੇ ਉੱਤੇ ਜਾਣਬੁੱਝ ਕੇ ਆਰੋਪ ਲਾ ਕੇ ਉਹ ਤੋਂ ਮਾਫੀਆਂ ਮੰਗਵਾਈ ਜਾਂਦੀਆਂ। ਦਿੱਲੀ ਦਾ ਮਾਨਸਰੋਵਰ ਇਲਾਕੇ ਦੀ ਘਟਨਾ ਤੁਹਾਨੂੰ ਪਤਾ ਹੈ। ਉੱਥੇ ਦੋ ਆਪਸੀ ਪੜੋਸੀ ਹੈਗੇ ਸੀ, ਸਿੱਖ ਤੇ ਹਿੰਦੂ, ਠੀਕ ਹੈ, ਇੱਕੋ ਮਤਲਬ ਬਿਲਡਿੰਗ 'ਚ ਰਹਿੰਦੇ ਸੀ। ਪਰਿਵਾਰ ਦਾ ਆਰੋਪ ਲਾਇਆ ਕਿ ਉਹ ਬਈ ਜਾਦੂ ਟੋਣਾ ਕਰਦੇ ਆ, ਜਦ ਕਿ ਉਹ ਤੁਲਸੀ ਮਾਤਾ ਅੱਗੇ ਦੀਵਾ ਲਾਉਂਦੇ ਹੁੰਦੇ ਸੀ। ਮੇਰੇ ਖਿਆਲ 25 ਦਸੰਬਰ ਦੇ ਲਾਗੇ ਛਾਗੇ ਦੀ ਗੱਲ ਹੈਗੀ ਆ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਦੀ ਆਪਸ 'ਚ ਲੜਾਈ ਹੋਈ। ਉਹਨਾਂ ਨੇ ਕਿ ਜਿਹੜਾ ਹਿੰਦੂ ਪੜੋਸੀ ਹੈਗੇ ਸੀ, ਉਹਨਾਂ ਨੇ ਉਹਨਾਂ ਨੂੰ ਬੇਸਬਾਲ ਨਾਲ ਮਾਰਨਾ ਸ਼ੁਰੂ ਕਰਤਾ। ਉਹ ਵੀ ਤਲਵਾਰ ਲੈ ਕੇ ਖੜੇ ਸੀ, ਪਰ ਸ਼ੁਰੂਆਤ ਜਿਹੜੀ ਆ ਹਿੰਦੂ ਪੜੋਸੀਆਂ ਨੇ ਕੀਤੀ ਸੀ। ਤੇ ਉਸੇ ਵੇਲੇ ਜਿਹੜੀ ਸਿੱਖ ਮਹਿਲਾ ਸੀ ਨਾ, ਜਿਹੜੀ ਲਾਗੇ ਖਲੋਤੀ, ਉਹ ਕਹਿਣ ਲੱਗੀ ਕਿ ਬਈ ਇੱਥੇ ਬਈ 1 ਲੱਖ ਸਿੱਖ ਜਿਹੜਾ ਇਕੱਠਾ ਹੋਣਾ ਚਾਹੀਦਾ, ਸ਼ਹੀਦੀ ਦਿਹਾੜੇ ਲੱਗੇ ਹੋਏ ਆ।
ਕਰ ਕਰ ਕਰ। ਇਹ ਦੇਖੋ, ਕੇਸ ਕੱਟਿਆ ਇਹਨਾਂ ਨੇ, ਟੂਣੇ ਕਰਦੇ ਨੇ ਘਰ ਦੇ ਨੀਚੇ। ਇਹ ਦੇਖੋ, ਇਹ ਦੇਖੋ, ਸ਼ਹੀਦੀ ਦਿਨਾਂ 'ਚ, ਸ਼ਹੀਦੀ ਦਿਨਾਂ 'ਚ 1 ਲੱਖ ਸਰਦਾਰ ਇਕੱਠਾ ਹੋਣਾ ਚਾਹੀਦਾ ਇੱਥੇ। ਇਹ ਦੇਖੋ, ਇਹ ਦੇਖੋ, ਇਹਨਾਂ ਨੇ ਕੇਸ ਖੋਲੇ ਨੇ ਤੇ ਇਹਨਾਂ ਨੇ ਨਿਹੰਗਾ ਸਿੰਘਾਂ ਤੇ ਹੱਥ ਚੁੱਕੇ ਨੇ। ਇਹ ਦੇਖੋ ਜੀ, ਇਹ ਜਾਟ ਹੈਗੇ ਨੇ, ਇਹ ਜਾਟ ਬੰਦੇ ਪਏ ਨੇ।
ਤੇ ਮੈਂ ਸੋਚ ਰਿਹਾ ਬਈ ਇੰਨੀ ਜਲਦੀ ਇਹ ਚੀਜ਼ਾਂ ਕਿੱਦਾਂ ਦਿਮਾਗ 'ਚ ਆ ਗਈਆਂ ਕਿ ਬਈ 1 ਲੱਖ ਸਿੱਖ ਇਕੱਠਾ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਸਿੱਖ ਇਕੱਠੇ ਵੀ ਹੋਏ, ਸਿੱਖ ਬਹੁਤ ਵੱਡੀ ਤਾਦਾਦ 'ਚ ਉੱਥੇ ਇਕੱਠੇ ਹੋਏ ਤੇ ਉਹਨਾਂ ਨੇ ਘੇਰਾ ਪਵਾਇਆ ਉਹਦੀ, ਮਤਲਬ ਉਹਨਾਂ ਕੋਲ ਮਾਫੀ ਮੰਗਵਾਈ ਸਾਰਿਆਂ ਨੇ। ਮਤਲਬ ਇੱਕ ਨੋਰਮਲ ਜਿਹੀ ਗੁਆਂਢੀ ਦੀ ਲੜਾਈ ਨੂੰ ਇਹਨਾਂ ਨੇ ਇੰਨਾ ਵੱਡਾ ਬਣਾਤਾ, ਹਿੰਦੂ ਸਿੱਖ ਦਾ ਮਸਲਾ ਬਣਾ ਦਿੱਤਾ, ਠੀਕ ਹੈ। ਉੱਥੇ ਹਿੰਦੂਆਂ ਨੂੰ ਹਿਊਮਿਲੇਟ ਕੀਤਾ ਇਹਨਾਂ, ਹਿੰਦੂਆਂ ਨੂੰ ਕਈ ਗੱਲਾਂ ਸੁਣਾਈਆਂ, ਮਤਲਬ ਆਪਣੀ ਲੱਤ ਉੱਪਰ ਰੱਖਣ ਦੀ ਜਿਹੜੀ ਆਦਤ ਹੈਗੀ ਆ ਉਹ ਕੀਤੀ ਇਹਨਾਂ ਨੇ, ਜਦ ਕਿ ਇਹ ਮਸਲਾ ਜਿਹੜਾ ਹੈ ਆਰਾਮ ਨਾਲ ਪੁਲਿਸ ਸਟੇਸ਼ਨ ਤੇ ਸੋਲਵ ਹੋ ਸਕਦਾ ਸੀ। ਤੇ ਜਿਸ ਤਰ੍ਹਾਂ ਆਰੋਪ ਲਗਾ ਰਹੇ ਕਿ ਉਹ ਜਾਦੂ ਟੋਣੇ ਕਰਦੇ, ਤੇ ਮੈਨੂੰ ਇਹ ਗੱਲ ਦੱਸੋ, ਤੁਲਸੀ ਮਾਤਾ ਦੇ ਅੱਗੇ ਦੀਆ ਜਗਾਨਾ ਕੀ ਜਾਦੂ ਟੋਣਾ ਹੋ ਗਿਆ? ਜਦੋਂ ਉਹਦੀ ਸੀਸੀਟੀਵੀ ਫੁਟੇਜ ਆਈ ਨਾ, ਤਾਂ ਉਸ 'ਚੋਂ ਪਤਾ ਲੱਗਾ ਕਿ ਪਹਿਲੇ ਸਿੱਖ ਸਮੁਦਾਇ ਦੇ ਜਿਹੜੇ ਲੋਕ ਹੈ ਨਾ, ਉਸ ਘਰ ਦੀ, ਉਹਨਾਂ ਦੇ ਘਰ ਦੀ ਰੇਕੀ ਕਰਦੇ ਨੇ ਤਲਵਾਰਾਂ ਲੈ ਕੇ। ਤਲਵਾਰਾਂ ਲੈ ਕੇ ਪਹਿਲੇ ਰੇਕੀ ਕਰਦੇ ਨੇ, ਵੇਖਦੇ ਨੇ ਕੌਣ ਕੌਣ ਬੰਦਾ ਹੈਗਾ, ਕੌਣ ਨਹੀਂ ਹੈਗਾ। ਫਿਰ ਉੱਥੋਂ ਇੱਕ ਇਸ਼ਾਰਾ ਕਰਦਾ ਹੱਥ ਨਾਲ ਤੇ ਉਹਨੂੰ ਦੋ ਬੰਦੇ ਹੋਰ ਮੋਟਰਸਾਈਕਲ ਤੇ ਆਉਂਦੇ ਨੇ।
ਤੇ ਹੁਣ ਮੈਨੂੰ ਦੱਸੋ, ਜਦੋਂ ਤਲਵਾਰਾਂ ਫੜੀਆਂ ਹੋਈਆਂ, ਤੁਸੀਂ ਮੂੰਹ ਨਾਲ ਗੱਲ ਕਰਨ ਗਏ ਜੋ, ਠੀਕ ਹੈ, ਤੁਹਾਡੇ ਮਨ ਦੇ ਵਿੱਚ ਨਹੀਂ ਹੈਗਾ, ਤੁਹਾਡੇ ਮਨ ਦੇ ਵਿੱਚ ਇਹ ਚੀਜ਼ ਹੈਗੀ ਕਿ ਤੁਸੀਂ ਸੌਰਟ ਆਊਟ ਕਰਨਾ, ਤਾਂ ਤੁਸੀਂ ਤਲਵਾਰਾਂ ਲੈ ਕੇ ਗਏ ਜੋ, ਅਗਲਾ ਬੰਦਾ ਫਿਰ ਨਹੀਂ ਡਰੇਗਾ? ਅਗਲਾ ਬੰਦਾ ਵੀ ਆਪਣੇ ਹਥਿਆਰ ਕੱਢੇਗਾ ਹੀ। ਫਿਰ ਉਹ ਜਦੋਂ ਤੁਹਾਡੇ ਹਥਿਆਰ ਵੇਖ ਕੇ ਆਪਣੇ ਹਥਿਆਰ ਕੱਢਦਾ ਹੈ, ਤਾਂ ਬੇਸ਼ੱਕ ਉਹਨੇ ਹੀ ਪਹਿਲੇ ਹਮਲਾ ਕੀਤਾ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ ਕ੍ਰਿਮੀਨਲ ਐਂਗਲ ਦੇ ਕੇ ਇਹਨੂੰ ਬਹੁਤ ਵੱਡਾ ਕਰ ਦਿੰਦੇ ਜਦੋਂ ਉਸ ਤੋਂ ਬਾਅਦ ਤੁਸੀਂ ਰਾਜਨੀਤੀ ਖੇਡਦੇ ਜੋ ਇਹਦੇ 'ਚ, ਕਿ ਇਹ ਗੱਲ ਕਿੱਥੋਂ ਤੱਕ ਸਹੀ ਹੈਗੀ ਹੈ? ਫਿਰ ਇਹ ਪੂਰੀ ਸਿੱਖ ਕਮਿਊਨਿਟੀ ਨੂੰ ਉੱਥੇ ਬੁਲਾ ਕੇ, ਨਿਹੰਗਾਂ ਨੂੰ ਬੁਲਾ ਕੇ, ਠੀਕ ਹੈ, ਉਹਨੂੰ ਤਲਵਾਰ ਦੇ ਜ਼ੋਰ ਤੇ ਉਹਦੇ ਕੋਲ ਮਾਫੀ ਮੰਗਵਾਉਂਦੇ ਨੇ ਸਾਰਿਆਂ ਵੱਲੋਂ, ਠੀਕ ਹੈ, ਤੇ ਪੂਰੀ ਮਤਲਬ ਆਹ ਵੀਡੀਓ ਵਾਇਰਲ ਕਰਦੇ ਕਿ ਦੇਖੋ ਜੀ, ਆਪਾਂ ਮਾਫੀ ਮੰਗਵਾ ਲਈ ਹੈ, ਜਦਕਿ ਇੱਕ ਛੋਟਾ ਜਿਹਾ ਮਸਲਾ ਹੁੰਦਾ ਤੇ ਬਹੁਤ ਵੱਡਾ ਕਰ ਦਿੰਦੇ ਆ। ਤੇ ਉੱਥੇ ਫਰਿਆਦ ਸਿੰਘ ਵੀ ਪਹੁੰਚਿਆ ਹੋਇਆ ਸੀ। ਮੈਨੂੰ ਇਹ ਗੱਲ ਦੱਸੋ, ਇਹ ਤਾਂ ਹਿੰਦੂ ਕਮਿਊਨਿਟੀ ਇੱਦਾਂ ਕਿਉਂ ਨਹੀਂ ਕਰਦੀ? ਹਿੰਦੂ ਕਮਿਊਨਿਟੀ ਕਿਉਂ ਨਹੀਂ ਸੋਚਦੀ ਕਿ ਬਈ ਆਪਾਂ ਸਾਰੇ ਇਕੱਠੇ ਹੋ ਕੇ ਜੋ ਵੀ ਮਸਲਾ ਹੈਗਾ, ਭਾਵੇਂ ਜਿਹਦੀ ਮਰਜ਼ੀ ਗਲਤੀ ਹੈਗੀ ਆ, ਭਾਵੇਂ ਸਰਦਾਰ ਦੀ ਹੈ, ਭਾਵੇਂ ਹਿੰਦੂ ਦੀ ਆ, ਆਪਾਂ ਬਈ ਇਕੱਠੇ ਹੋ ਕੇ ਆਪਣੇ ਹਿੰਦੂ ਦਾ ਸਾਥ ਦਈਏ? ਨਹੀਂ, ਉਹ ਪਤਾ ਕੀ ਸੋਚਦੇ? ਉਹ ਸੋਚਦੇ ਤੁਸੀਂ ਸਾਡੇ ਭਰਾ ਹੈਗੇ ਜੋ, ਤੁਸੀਂ ਇਸੇ ਚੀਜ਼ ਦਾ ਫਾਇਦਾ ਚੁੱਕ ਕੇ ਆਪਣੇ ਇਸ਼ੂਸ ਨੂੰ ਬਹੁਤ ਵੱਡਾ ਬਣਾ ਲੈਂਦੇ ਜੋ। ਉਹ ਯਾਰ, ਪਾਕਿਸਤਾਨ 'ਚ ਹਿੰਦੂ ਸਿੱਖਾਂ ਦਾ ਹਾਲ ਦੇਖ ਲਓ, ਠੀਕ ਹੈ, ਅਫਗਾਨਿਸਤਾਨ 'ਚ ਹਾਲ ਦੇਖ ਲਓ, ਰੋ ਰੋ ਕੇ ਭੱਜ ਭੱਜ ਕੇ ਇੰਡੀਆ 'ਚ ਆਉਂਦੇ ਹੋ, ਨਾ ਕੋਈ ਪੁੱਛਣ ਵਾਲਾ ਨਾ ਮੰਗਣ ਵਾਲਾ। ਤੇ ਇੱਥੇ ਤੁਹਾਨੂੰ ਡੈਮੋਕ੍ਰੇਸੀ ਮਿਲੀ ਹੈ, ਇੱਥੇ ਜਿਹੜੇ ਹਿੰਦੂ ਤੁਹਾਨੂੰ ਆਪਣੇ ਸਿਰ ਅੱਖਾਂ ਤੇ ਬਿਠਾ ਕੇ ਰੱਖਦੇ ਆ, ਤੇ ਕਈ ਵਾਰ ਤੁਸੀਂ ਉਹਨਾਂ ਨੂੰ ਹੀ ਡੈਰੋਗੇਟਰੀ ਕਮੈਂਟ ਵੀ ਕਰਦੇ ਜੋ, ਉੱਤੋਂ ਉਹਨਾਂ ਨੂੰ ਹੀ ਥੱਲੇ ਲਾਉਣ ਵਾਲੀਆਂ ਚੀਜ਼ਾਂ ਕਰਦੇ ਜੋ। ਉਸ ਤੋਂ ਬਾਅਦ ਜੇ ਮਾੜੇ ਮੋਟੇ ਝਗੜੇ ਹੋ ਜਾਂਦੇ, ਉਹਨੂੰ ਵੀ ਤੁਸੀਂ ਕਮਿਊਨਲ ਐਂਗਲ ਦੇ ਕੇ ਐਦਾਂ ਐਕਸਪਲੋਇਟ ਕਰਦੇ ਜੋ। ਤੇ ਇਸ ਚੀਜ਼ ਤੋਂ ਬਚਣਾ ਚਾਹੀਦਾ ਤੁਹਾਨੂੰ ਵੀ, ਥੋੜ੍ਹੀ ਸਿਆਣਪ ਵਰਤਿਆ ਕਰੋ ਯਾਰ।